Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗੱਗੋਬੂਆ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ 5 ਤੋਂ 6 ਨੌਜਵਾਨਾਂ ਵੱਲੋਂ ਸ਼ਰੇਆਮ ਹੱਥਾਂ ਵਿੱਚ ਪਿਸਤੌਲ ਨਾਲ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਦੀ ਵੀਡੀਓ ਬੜੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਦੇ ਆਧਾਰ ਤੇ ਥਾਣਾ ਝਬਾਲ ਦੀ ਪੁਲਿਸ ਨੇ ਪੰਜ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਪਿੰਡ ਗੱਗੋਬੂਆ ਵਿੱਚ ਕੁਝ ਨੌਜਵਾਨਾਂ ਵੱਲੋਂ ਕਾਫੀ ਸਮੇਂ ਤੋਂ ਤਕਰਾਰ ਚੱਲਦੀ ਆ ਰਹੀ ਸੀ। ਸੂਤਰਾਂ ਅਨੁਸਾਰ ਪਿੰਡ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ ਅਤੇ ਜਿਸ ਘਰ ਉੱਤੇ ਗੋਲੀਆਂ ਚਲਾਈਆਂ ਗਈਆਂ ਅਤੇ ਜਿਨ੍ਹਾਂ ਨੌਜਵਾਨਾਂ ਨੇ ਗੋਲੀਆਂ ਮਾਰੀਆਂ, ਦੋਵੇਂ ਪਾਰਟੀਆਂ ਨਸ਼ੇ ਦਾ ਕਾਰੋਬਾਰ ਕਰਦੇ ਸਨ। ਇਸੇ ਰੰਜਿਸ਼ ਕਰਕੇ ਦੋਵੇਂ ਇੱਕ ਦੂਜੇ ਨਾਲ ਰੰਜਿਸ਼ ਰੱਖਦੇ ਸਨ। ਗੱਲਬਾਤ ਕਰਦਿਆਂ ਘਰ ਦੇ ਮੁਖੀ ਬਾਜ ਸਿੰਘ ਨੇ ਦੱਸਿਆ ਕਿ ਕੱਲ ਦੁਪਹਿਰ ਉਹਨਾਂ ਤੇ ਉਹਨਾਂ ਦੇ ਘਰ ਤੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਅਸੀਂ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ ਅਤੇ ਚੋਰੀ ਹੀ ਗੋਲੀਆਂ ਚਲਾਉਣ ਵਾਲਿਆਂ ਦੀ ਵੀਡੀਓ ਬਣਾਈ, ਜੋ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਝਬਾਲ ਦੇ ਮੁਖੀ ਕਸ਼ਮੀਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਗੱਗੋਬੂਆ ਵਿੱਚ ਗੋਲੀ ਚੱਲੀ ਹੈ। ਮੌਕੇ ਤੇ ਨੌਜਵਾਨ ਗੋਲੀਆਂ ਚਲਾ ਕੇ ਦੌੜ ਗਏ। ਉਹਨਾਂ ਨੇ ਕਿਹਾ ਕਿ ਇਸ ਮੌਕੇ ਦੀ ਵੀਡੀਓ ਤੋਂ ਬਾਅਦ ਤਫਤੀਸ਼ ਕਰਕੇ ਪੰਜ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਭੱਜਾ ਤੇਰੀ ਆ, ਤੇਰੀ ਮਾਂ ਆਇਆ।
ਆਇਓ, ਆਇਓ, ਆਇਓ।
ਆਇਆ, ਆਇਆ।
ਆਇਓ, ਆਇਓ, ਆਇਓ ਗਾੜੀ।
ਆਇਆ, ਆਇਆ।
ਆਇਓ, ਆਓ ਗਾੜੀ ਆਉਂਦੇ।
ਆ।
ਬਣਾਈ ਆ ਵੀਡੀਓ।
ਵੀਡੀਓ ਬਣਾ ਥੱਲੇ।
ਬਣਾਈ ਆ, ਥੱਲੇ ਹੋ ਕੇ ਬਣਾ।
ਘਰੇ ਆ ਜਾ ਤੁਹਾਡੇ ਘਰੇ ਆ।
ਮਾਰ, ਮਾਰ, ਸਾਹਮਣੇ ਆ। ਮਾਰ, ਮਾਰ।
ਆਉਂਦੇ, ਆਉਂਦੇ।
ਤੇਰੀ ਆਵਾਜ਼।
ਆਇਓ, ਆਇਓ।
ਕਾ ਸਾਈਡ ਤੇ ਇੱਕ ਵੀਡੀਓ ਬਣਾ ਇਹਨਾਂ ਦੀ। ਥੱਲੇ ਮੋੜ।
ਆ, ਆ, ਆ ਪਟਾਕੇ ਕਦੋਂ ਲਾਉਂਦਾ ਗਾੜੀ ਓ?
ਗਾੜੀ ਤੇਰੀ।
ਇਹ ਪਟਾਕੇ ਨਹੀਂ ਚੱਲਦੇ, ਇਹ ਪਟਾਕੇ ਨਹੀਂ ਵੱਜਦੇ।
ਓ ਕੁੜੀ ਜਾਵੇ, ਕੱਲ ਕਿੱਦਾਂ ਭੱਜਾ?
ਓ ਤੇਰੀ ਭੈਣ ਆ ਭੱਜ ਗਿਆ।
ਆ ਲੰਤ ਮਾਰ, ਭੱਜਣਾ ਲੱਗਣ ਲੱਗੇ, ਲੰਤ ਮਾਰ। ਭੱਜੇ ਨਾ ਤੇ ਕੱਲ ਕਿੱਦਾਂ ਭੱਜੇ? ਕੱਲ ਕਿੱਦਾਂ ਭੱਜੇ ਹੋ ਕੱਲ?
ਓ ਤੇਰੀ
ਪਟਾਕੇ ਨਹੀਂ ਵੱਜਦਾ।
ਤੇਰੀ ਮੈਂ ਭੈਣ।
ਹੁਣ
ਉਹ ਦੋ ਤੁਹਾਡੇ ਭਾਈਏ ਜੋ।
ਓ ਤੇਰੀ ਚੁੱਕ ਕੇ ਲੈਣੀ ਮੈਂ।
ਤੁਹਾਡੀ ਭੈਣ ਦੀ ਆ ਚੱਲਣਾ
ਛੱਡ ਗਿਆ।
ਇਹ ਤਾਂ ਦਵਾਈ ਕੱਢਣ ਨਹੀਂ ਤੁਹਾਡੇ ਜਵਾਈ ਆ।
ਜੁੱਤ ਜਾਣੇ।
ਚਲਾਉਂਦੇ ਕੋਈ ਖੜਾ ਏ, ਇਹ ਜਵਾਈ ਨਹੀਂ ਦੂਰ ਹੋਣਾ ਏ।
ਕੀ ਨਾਮ ਜੀ ਤੁਹਾਡਾ?
ਬਾਜ ਸਿੰਘ ਜੀ।
ਕੱਲ ਜਿਹੜੀ ਤੁਹਾਡੇ ਗੋਲੀ ਚੱਲੀ ਘਰ ਦੇ ਉੱਤੇ, ਹਮਲਾ ਹੋਇਆ, ਇਹ ਕੀ ਸੀ ਕਾਰਨ ਕੀ?
ਹਾਂਜੀ, ਕਾਰਨ ਇਹੋ ਹੈ ਜੀ, ਇਹ ਮੁੰਡੇ ਨੂੰ ਆਂਦੇ ਗਲਤ ਕੰਮ ਨੂੰ ਨਾਲ ਖੜਦੇ ਸੀ ਮੁੰਡੇ ਨੂੰ।
ਕਿਹੜਾ ਗਲਤ ਕੰਮ?
ਕੱਲ ਤੋਂ ਹੁਣ ਕੀ ਤਾਂ ਕੀ ਕਰਾਉਣਾ ਸੀ, ਚੱਟੇ ਚੁੱਟੇ ਬਾਰੇ ਕਹਿ ਲਓ ਜਾਂ ਕਿਸੇ ਚੀਜ਼ ਬਾਰੇ ਇਹਨੂੰ ਖੜਦੇ ਸੀ ਇਹਨੂੰ ਜਾਣ ਨਹੀਂ ਦਿੱਤਾ, ਅਸੀਂ ਡੱਕਿਆ ਮੁੰਡੇ ਨੂੰ। ਇਸੇ ਕਰਕੇ ਉਹ ਆਂਦੇ ਵੀ ਤੂੰ ਨਾਲ ਨਹੀਂ ਤੁਰਨਾ ਸਾਡੇ ਤੇ ਅਸੀਂ ਤੈਨੂੰ ਮਾਰ ਦੇਣਾ। ਇਹੋ ਧਮਕੀਆਂ ਪਹਿਲਾਂ ਦਿਹਾੜੀ ਦਿੰਦੇ ਰਹੇ, ਇਹੋ ਧਮਕੀਆਂ ਦੇਣ ਕਰਕੇ ਕੱਲ ਉਹਨਾਂ ਗੋਲੀ ਚਲਾਈ ਵੀ ਸ਼ਰੇਆਮ ਘਰ ਆਣ ਪਏ।
ਮੁੰਡਾ ਤੁਹਾਡਾ ਚਿੱਟਾ ਵੇਚਦਾ?
ਹਾਂਜੀ, ਨਹੀਂ ਜੀ, ਮੁੰਡਾ ਨਹੀਂ ਵੇਚਦਾ ਚਿੱਟਾ।
ਫਿਰ ਇਹਨੂੰ ਕਿਉਂ ਕਹਿੰਦੇ?
ਇਹਨੂੰ ਨਾਲ ਖੜਦੇ ਜ਼ਬਰਦਸਤੀ ਦੇ।
ਕੁਝ ਲੋਕਾਂ ਦੇ ਇਲਜ਼ਾਮ ਵੀ ਆ ਵੀ ਇਹ ਚਿੱਟਾ ਵੇਚਦੇ ਤੁਹਾਡੇ ਬੇਟੇ ਨੂੰ।
ਨਹੀਂ ਜੀ ਵੇਚਦੇ, ਇਹਦੇ ਪਰ ਜਦੋਂ ਪਤਾ ਜਿਹੜਾ ਕੋਈ ਆਂਦਾ ਤੇ ਵੇਚ ਲੈਂਦੇ, ਪਾਰਟੀ ਬਾਜ਼ੀਆਂ ਕਰਦੀਆਂ, ਕੋਈ ਨਹੀਂ ਵੇਚਦਾ ਜੀ।
ਨਹੀਂ, ਇੱਕ ਦਿਨ ਪਹਿਲਾਂ ਤੇ ਤੁਹਾਡੇ ਲੜਕਿਆਂ ਨੇ ਵੀ ਉਹਨਾਂ ਦੇ ਸੱਟਾਂ ਪੇਟਾਂ ਲਾਈਆਂ ਵਾ, ਸਾਨੂੰ ਪਤਾ
ਨਹੀਂ, ਉਹਨਾਂ ਨੇ ਆਪ ਸੱਦਿਆ ਜੀ, ਆਮੋ ਸਾਹਮਣੇ ਲੜੇ ਆ, ਹੱਥੋਂ ਪਾਈ ਹੋਏ ਆ, ਕੋਈ ਸੱਟਾਂ ਸੁੱਟਾਂ ਨਹੀਂ ਲੱਗੀਆਂ, ਹੱਥੋਂ ਪਾਈ ਹੋਏ ਜ਼ਰੂਰ ਉਧਰ ਉਧਰ ਹੀ। ਉਹਨਾਂ ਆਪ ਸੱਦਿਆ ਜੀ ਉੱਥੇ ਵੀ ਇੱਥੇ ਆਣ ਕੇ ਵੇਖੋ ਅਸੀਂ ਸਾਡੇ ਨਾਲ। ਇਹ ਵੀ ਗਏ ਫਿਰ ਮੁੰਡੇ ਉੱਥੇ ਦੇ ਹੱਥੋਂ ਪਾਈ ਹੋਏ ਆ ਇਹ। ਸੱਟਾਂ ਆਮੋ ਸਾਹਮਣੇ ਲੜੇ ਆ ਜੀ।
ਆਮੋ ਸਾਹਮਣੇ ਲੜਾਈ
ਹਾਂਜੀ।
ਤੇ ਉਸ ਲੜਾਈ ਤੋਂ ਬਾਅਦ?
ਉਸ ਲੜਾਈ ਤੋਂ ਬਾਅਦ ਹੀ ਇਹ ਅਗਲੇ ਦਿਨ ਆਣ ਕੇ ਨੇ ਮੁੰਡੇ ਨੂੰ ਇੱਥੇ ਸਾਹਮਣੇ ਗੋਲੀਆਂ ਚਲਾਉਣ ਡੇ ਆ, ਮੁੰਡੇ ਕੋਠੇ ਤੇ ਚੜੇ ਆ ਤੇ ਉਹ ਸਾਹਮਣੇ ਗੋਲੀਆਂ ਚਲਾਉਣ ਡੇ ਆ, ਇੱਥੋਂ ਮਾਰੀਆਂ ਨਾ ਤੇ ਨਹੀਂ ਛੱਡਣਾ ਤੈਨੂੰ, ਸਾਡੇ ਨਾਲ ਨਹੀਂ ਤੁਰਦਾ ਤੂੰ, ਉਹ ਅੱਜ ਇਹ ਤਾਂ ਗਲਤ ਮਲਤ ਕੰਮ ਕਰਦੇ ਰਹੇ ਆ।
ਤੇ ਨਾਲ ਤਾਂ ਉਸੇ ਨੂੰ ਕਿਹਾ ਜਾਂਦਾ ਨਾ, ਉਸੇ ਖਿਡਾਰੀ ਨੂੰ ਕਿਹਾ ਜਾਂਦਾ ਜਿਹੜਾ ਮੈਦਾਨ 'ਚ ਖੇਡਦਾ ਹੋਵੇ, ਦੂਜੇ ਨੂੰ ਤੇ ਕੋਈ ਕਹਿੰਦਾ ਨਹੀਂ।
ਨਹੀਂ ਜੀ।
ਹੋਰ ਵੀ ਤਾਂ ਇੱਥੇ ਕਈ ਕਿ ਹੋਰ ਕਿਸੇ ਦੇ ਬੱਚੇ ਨੂੰ ਕਿਉਂ ਨਹੀਂ ਕਿਹਾ?
ਨਹੀਂ ਜੀ, ਇਹ ਤੇ ਜੋ ਮਰਜ਼ੀ ਵੀ ਆਖੀ ਜਾਵੇ, ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਆ, ਨਹੀਂ ਤੁਰਦੇ, ਕੰਮ ਨਹੀਂ ਕਰਦੇ।
ਤੇ ਤੁਹਾਡੇ ਤੇ ਬੱਚੇ ਤੇ ਜਾਂ ਤੁਹਾਡੇ ਤੇ ਕੋਈ ਪਹਿਲਾਂ ਪਰਚਾ ਦਰਜ ਹੈ?
ਹੈਗਾ ਮੁੰਡੇ ਦੇ ਪਹਿਲੋਂ ਪਰਚਾ ਬੜੇ ਚਿਰ ਦਾ ਜੀ।
ਕਾਹਦਾ ਪਰਚਾ ਉਹ?
ਇਹ ਨਾ ਇਹ ਸਾਹਮਣੇ ਲੜਾਈ ਝਗੜਾ ਆਪਸ ਵਿੱਚ ਹੋਇਆ ਇੱਥੇ ਇਹਨਾਂ ਨਾਲ, ਉਹ ਪਰਚਾ। ਹਾਂਜੀ।
ਇਹ ਪਿੰਡ ਦੇ ਮੁੰਡਿਆਂ ਦੇ ਨਾਲ ਇਹ ਲੜਾਈ, ਉਹਨਾਂ ਕਿਤੇ ਰੋਕੇ ਮੈਕ ਵੇਚਣ, ਉਹਨੇ ਦਾਤਰ ਦੂਤਰ ਅੱਗੋਂ ਮਾਰੇ ਆ ਤੇ ਇਹ ਲੜਾਈ ਹੋਰ ਗੋਲੀਆਂ ਹੋਰ ਕਿਸੇ ਨੇ ਚਲਾਈਆਂ ਤੇ ਸਾਡੇ ਬੱਚੇ ਦਾ ਵਿੱਚ ਰੰਜਿਸ਼ ਦੇ ਕਾਰਨ ਵੀ ਇਹ ਪਰਚਾ।
ਤੁਹਾਡਾ ਬੇਟਾ ਵੀ ਕੋਈ ਨਸ਼ਾ ਨੁਸ਼ਾ ਕਰਦਾ?
ਨਾ ਨਾ, ਕੋਈ ਨਸ਼ਾ ਨਹੀਂ ਕਰਦਾ।
ਜਦੋਂ ਇਹ ਗੋਲੀਆਂ ਚੱਲੀਆਂ, ਤੁਹਾਡਾ ਬੇਟਾ ਕਿੱਥੇ ਸੀ ਉਦੋਂ, ਅਰਸ਼?
ਸਾਡਾ ਬੇਟਾ ਚੇਅਰਮੈਨ ਬਲਵਿੰਦਰ ਸਿੰਘ ਦੇ ਘਰ ਸੀ।
ਅੱਛਾ।
ਇਹਦੇ ਨਾਲ ਸਾਡਾ ਪੈਲੀ ਦਾ ਝਗੜਾ ਹੈ। ਹਾਂਜੀ, ਪੈਲੀ ਦੇ ਝਗੜੇ ਦੇ ਕਾਰਨ ਇਹਦੇ ਨਾਲ ਸਾਡੀ ਪੁਰਾਣੀ ਰੰਜਿਸ਼ ਚੱਲਦੀ।
ਅੱਛਾ।
ਇਹ ਬੱਚੇ ਨੂੰ ਅੰਦਰ ਕਰਾ ਕੇ ਤੇ ਪੈਲੀ ਵਾਹ ਗਏ ਇਹਨਾਂ ਦੀ। ਹਾਂਜੀ, ਪੈਲੀ ਦੀ ਚੱਲਦੀ, ਸਾਡਾ ਕਿੱਲਾ ਪੈਲੀ ਦਾ, ਇਹ ਧੱਕੇ ਨਾਲ ਵਾਹੁੰਦਾ ਵਾ। ਜਾਅਲੀ ਰਜਿਸਟਰੀ ਬਣਵਾ ਲਈ, ਬਣਵਾ ਕੇ ਇਹ ਉਹ ਪੈਲੀ ਜਿਹੜੀ 16-17 ਚ ਪਾ ਕੇ ਰਜਿਸਟਰੀ ਕਰਾ ਲਈ ਇਹਨੇ ਜਾਅਲੀ, ਤੇ ਧੱਕੇ ਨਾਲ ਪੈਲੀ ਵਾਹੁੰਦਾ ਸੀ ਤੇ ਇਸ ਕਰਕੇ ਸਾਡੀ ਰੰਜਿਸ਼ ਚੱਲਦੀ ਹੈ।
ਹੁਣ ਕੀ ਚਾਹੁੰਦਾ ਵੀ?
ਤੁਹਾਡੇ ਕੋਲ ਕਿੰਨੇ ਚਿਰ ਤੋਂ ਪੈਲੀ ਵਗਦੀ ਆਉਂਦੀ?
75 ਸਾਲ ਤੋਂ ਸਾਡੇ ਪੈਲੀ ਵਗਦੀ ਆਉਂਦੀ ਸਾਡੇ।
ਹੁਣ ਉਹ ਪੈਲੀ ਦਾ ਕਬਜ਼ਾ ਤੁਹਾਡੇ ਕੋਲ ਆ ਕਿ ਉਹਦੇ ਕੋਲ?
ਕਬਜ਼ਾ 75 ਤੋਂ ਲੈ ਕੇ ਸਾਡੇ ਕੋਲ ਸੀ ਤੇ ਇਹ ਰਾਤ ਆਣ ਕੇ ਝੋਨਾ ਲਾਉਂਦਾ ਸੀ ਜ਼ਬਰਦਸਤੀ, ਰਫਲਾਂ ਫੜ ਕੇ ਬੰਦੇ ਲਿਆ ਕੇ ਫੈਲ ਕੱਢੇ ਇਹਨੇ, ਬੜੀਆਂ ਗੋਲੀਆਂ ਚਲਾਈਆਂ ਵਾਂ। ਝੋਨਾ ਲਾਉਂਦਾ ਸੀ ਤੇ ਫਿਰ ਅਸੀਂ ਝਬਾਲ ਥਾਣੇ ਦਰਖਾਸਤ ਕੀਤੀ, ਪੁਲਿਸ ਆਈ ਤੇ ਫਿਰ ਉਹ ਭੱਜ ਗਏ ਝੋਨੇ ਵਾਲੇ ਤੇ ਫਿਰ ਬਾਅਦ ਚ ਨਹੀਂ ਲਾਉਣਾ। ਦਿਖਾਇਆ ਵਾ ਵੀ ਇਹ ਬੱਚਾ ਅੰਦਰ ਚਲ ਜੇ ਤੇ ਮੈਂ ਉਹ ਪੈਲੀ ਜਿਹੜੀ ਵਾਹ ਲਾਂ।
ਤੁਸੀਂ ਕਿਹਨੂੰ ਚਾਹੀਦਾ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਦਾ ਪਰਚਾ ਜਿਹੜਾ ਇਹ ਪਰਚੇ ਚੋਂ ਕੱਢਿਆ ਜਾਵੇ, ਕੈਂਸਲ ਕੀਤਾ ਜਾਵੇ। ਅਸੀਂ ਬੇਹੱਕ ਆਂ।
ਸਰ, ਗੱਗੋਮਾਹਲ ਇੱਕ ਵੀਡੀਓ ਵਾਇਰਲ ਹੋਈ ਹੈ ਜਿੱਥੇ ਕੁਝ ਲੋਕ ਗੋਲੀਆਂ ਚਲਾਉਂਦੇ ਦਿਖਾਏ ਗਏ। ਸਰ, ਕੀ ਮਾਮਲਾ, ਕੀ ਕਾਰਵਾਈ ਸਰ ਕੀਤੀ ਗਈ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO Jhabal ਜੀ। ਇਹ ਮੇਰੇ ਥਾਣੇ ਦੇ ਏਰੀਆ ਦੇ ਇੱਕ ਪਿੰਡ ਪੈਂਦਾ ਗੱਗੋਪੂਆ। ਇੱਥੇ ਕੋਈ ਚਾਰ ਪੰਜ ਜਿਹੜੇ ਸ਼ਰਾਰਤੀ ਲੜਕੇ ਨੇ, ਉਹਨਾਂ ਨੇ ਆ ਪਿਛਲੇ ਦਿਨ ਦੇ ਵਿੱਚ ਨਾ ਇਹਨਾਂ ਨੇ ਗੋਲੀਆਂ ਚਲਾਈਆਂ ਨੇ। ਉਹ ਮਸਲਾ ਇਹ ਆ ਵੀ ਉੱਥੇ ਉਹਨਾਂ ਨੇ ਜਿਹੜੇ ਇੱਕ ਲੜਕਾ ਆਇਆ ਆਪਣੇ, ਉਹਨਾਂ ਨੂੰ ਪ੍ਰੈਸ ਕਰਦੇ ਸੀ ਵੀ ਆਪਾਂ ਕੋਈ ਵੀ ਚੱਲੀਏ ਕਿਤੇ, ਕੋਈ ਕੰਮ ਕਰੀਏ, ਪਰ ਉਹ ਲੜਕਾ ਹੀ ਉਹ ਇਸ ਕੰਮ ਨੂੰ ਆਖਦਾ ਵੀ ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਗਾ, ਵੀ ਮੈਂ ਨਹੀਂ ਜਾਣਾ। ਇਸ ਕਰਕੇ ਪਰੋਸ ਇਹਨਾਂ ਦੇ ਵਿੱਚ ਆਪਸ ਵਿੱਚ ਗਾਲੀ ਗਲੋਚ ਹੋ ਗਿਆ। ਫਿਰ ਤਿੰਨ ਚਾਰ ਲੜਕੇ ਹੈਗੇ ਨੇ, ਇਹਨਾਂ ਨੇ ਆ ਕੇ ਉਹਨਾਂ ਦੇ ਘਰ ਦੇ ਉੱਤੇ ਜਿਹੜੀਆਂ ਸਿੱਧੀਆਂ ਕਿ ਮਾਰ ਦੇਣ ਦੀ ਨੀਤ ਨਾਲ ਮਤਲਬ ਗੋਲੀਆਂ ਚਲਾਈਆਂ ਨੇ। ਅਸੀਂ ਉਹਨਾਂ ਦਾ ਜਿਹੜਾ ਫਾਦਰ ਸਾਹਿਬ ਹੈ ਬਾਜ ਸਿੰਘ, ਉਹਨਾਂ ਦੇ ਬਿਆਨ ਦੇ ਆਧਾਰ ਤੇ ਇੱਕ ਜਿਹੜੀ ਹੈ FIR ਦਰਜ ਕੀਤੀ ਹੈ, ਅੰਡਰ ਸੈਕਸ਼ਨ 307 ਹੈ ਜੀ, ਤੇ 25 ਚ 27 ਵੀ ਨਾਟ ਲਾਇਆ ਅਸੀਂ। ਬਾਕੀ ਇਹਨਾਂ ਨੂੰ ਅਸੀਂ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ।
ਕਿੰਨੇ ਕੁ ਸਰ ਹਥਿਆਰ ਜਿਹਦੇ ਚ ਵਰਤੇ ਗਏ ਜੀ, ਜਿਹੜੇ ਵੀਡੀਓ ਦਿਖਾਇਆ ਗਿਆ?
ਇਹਦੇ ਵਿੱਚੋਂ ਜਿਹੜੀ ਵੀਡੀਓ ਦੇ ਮੁਤਾਬਕ ਆ, ਟੋਟਲ ਚਾਰ ਹਥਿਆਰ ਸਾਡੇ ਸਾਹਮਣੇ ਆਏ ਨੇ। ਬਾਕੀ ਅਸੀਂ ਇਹਨਾਂ ਨੂੰ ਜਦੋਂ ਅਸੀਂ ਗ੍ਰਿਫਤਾਰ ਕਰਾਂਗੇ, ਉਹ ਗੱਲ ਸਾਹਮਣੇ ਆਵੇਗੀ।
ਸਰ, ਇੱਕ ਦਿਨ ਪਹਿਲਾਂ ਵੀ ਕੋਈ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ ਦੋ ਪਾਰਟੀਆਂ ਦਾ?
ਦੇਖੋ, ਇਹਦੇ ਚ ਮੈਨੂੰ ਆਏ ਨੂੰ ਇੱਥੇ 2-3 ਦਿਨ ਹੋਣੇ ਜੀ, ਮੇਰੇ ਆਉਣ ਤੋਂ ਇਹ ਬੋਲਦੇ ਨੇ। ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਪਹਿਲਾਂ, ਪਰ ਮੇਰੇ ਕੋਈ ਪਹਿਲਾਂ ਵਾਲੀ ਗੱਲ ਨਹੀਂ, ਨਾ ਇਹਨਾਂ ਦੇ ਕੋਈ ਬਿਆਨ ਦੇ ਵਿੱਚ ਵੀ ਇਹਨਾਂ ਨੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਦੱਸੀ ਵੀ ਪਹਿਲਾਂ ਵੀ ਇਹਨਾਂ ਦਾ ਕੋਈ ਆਪਸ ਵਿੱਚ ਚੱਲਦਾ ਹੈ।